ਡੇਰਾ ਬਾਬਾ ਚਰਨ ਦਾਸ ਉਦਾਸੀਨ ਖੈੜਾ ਬੇਟ ਵਿਖੇ ਸੰਤ ਬਾਬਾ ਹਰਨਾਮ ਦਾਸ ਜੀ ਮਹਾਰਾਜ, ਸੰਤ ਰਾਮ ਆਸਰੇ, ਸੰਤ ਬਾਬਾ ਸ਼ਾਂਤੀ ਦਾਸ, ਸੰਤ ਬਾਬਾ ਪ੍ਰਕਾਸ਼ ਮੁੰਨੀ ਦੀ ਨਿੱਘੀ ਮਿੱਠੀ ਯਾਦ ਵਿੱਚ ਸਾਲਾਨਾ ਬਰਸੀ ਸਮਾਗਮ ਡੇਰੇ ਦੇ ਮੁੱਖ ਸੇਵਾਦਾਰ ਸੰਤ ਬਾਬਾ ਮਹਾਤਮਾ ਮੁੰਨੀ ਖੈੜਾ ਬੇਟ ਦੀ ਅਗਵਾਈ ਹੇਠ ਕਰਵਾਏ ਗਏ। ਇਸ ਮੌਕੇ ਤੇ ਲੜੀਵਾਰ 80 ਸ਼੍ਰੀ AkhandPath ਸਾਹਿਬ ਦੇ ਭੋਗ ਪਾਏ ਗਏ। ਉਪਰੰਤ ਧਾਰਮਿਕ ਦੀਵਾਨ ਸਜਾਏ ਗਏ, ਜਿਸ ਵਿੱਚ ਗਿਆਨੀ ਸ਼ੇਰ ਸਿੰਘ ਕਥਾ, ਭਾਈ ਮਨਿੰਦਰ ਸਿੰਘ ਹਰਰਾਏਪੁਰ ਵਾਲੇ ਤੇ ਕਥਾਵਾਚਕ ਗਿਆਨੀ ਜੰਗ ਸਿੰਘ ਮਿਸ਼ਲ ਸ਼ਹੀਦਾਂ ਤਰਨਾ ਦਲ ਵਾਲੇ ਸੰਗਤਾਂ ਨੂੰ ਗੁਰੂ ਜਸ ਸਰਵਣ ਕਰਵਾਉਣਗੇ। ਵਾਚਕ ਅੰਬਾਲੇ ਵਾਲੇ ਗਿਆਨੀ ਲਖਵਿੰਦਰ ਸਿੰਘ ਜੋਹਲ ਦਾ ਇੰਟਰਨੈਸ਼ਨਲ ਢਾਡੀ ਜੱਥਾ, ਭਾਈ ਮਨਜਿੰਦਰ ਸਿੰਘ ਹਰਰਾਏਪੁਰ ਤੇ ਕਥਾਵਾਚਕ ਗਿਆਨੀ ਜੰਗ ਸਿੰਘ ਤਰਨਾ ਦਲ ਆਦਿ ਜੱਥਿਆਂ ਵੱਲੋਂ ਸੰਗਤਾਂ ਨੂੰ ਗੁਰੂ ਇਤਿਹਾਸ ਨਾਲ ਜੋੜਿਆ ਗਿਆ। ਸਮਾਗਮ ਦੌਰਾਨ ਸੰਤ ਬਾਬਾ ਉਦੇਕਰਨ ਜੀ ਸੈਦੋਕੇ, ਸੰਤ ਬਾਬਾ ਕੇਸ਼ ਮੁੰਨੀ ਮਾਨਸਾ, ਸੰਤ ਬਾਬਾ ਲੀਡਰ ਸਿੰਘ ਜੀ ਮੁੱਖ ਸੇਵਾਦਾਰ ਗੁਰਦੁਆਰਾ ਗੁਰਸਰ ਸਾਹਿਬ ਪਾਤਸ਼ਾਹੀ ਛੇਵੀਂ ਸੈਫਲਾਬਾਦ, ਸੰਤ ਬਾਬਾ ਅਮਰੀਕ ਸਿੰਘ ਜੀ ਮੁੱਖ ਸੇਵਾਦਾਰ ਡੇਰਾ ਭਾਈ ਹਰਜੀ ਸਾਹਿਬ ਖੂਖਰੈਣ, ਸੰਤ ਬਾਬਾ ਸ਼ਮਸ਼ੇਰ ਸਿੰਘ ਜੀ ਮੁੱਖ ਸੇਵਾਦਾਰ ਗੁਰਦੁਆਰਾ ਨਰਾਇਣਸਰ ਸਾਹਿਬ ਜਾਤੀਕੇ ਸੰਤਾਂ ਮਹਾਪੁਰਸ਼ਾਂ ਨੇ ਹਾਜ਼ਰੀ ਭਰੀ। ਇਸ ਮੌਕੇ ਤੇ ਸੰਤਾਂ ਮਹਾਪੁਰਸ਼ਾਂ ਤੇ ਪਤਵੰਤੇ ਸੱਜਣਾਂ ਨੂੰ ਗੁਰੂ ਘਰ ਵੱਲੋਂ ਸਿਰਪਾਓ ਭੇਟ ਕਰਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਸੰਗਤਾਂ ਵਾਸਤੇ ਚਾਹ ਪਕੌੜਿਆਂ ਅਤੇ ਗੁਰੂ ਕੇ ਲੰਗਰ ਅਟੁੱਟ ਵਰਤਾਏ ਗਏ। ਸੰਗਤਾਂ ਦੀ ਸਹੂਲਤ ਵਾਸਤੇ ਦੇ ਮੈਡੀਕਲ ਕੈਂਪ ਲਗਾਏ ਗਏ।
ਪਰ ਉਹ ਤੇਰਾ ਸਾਰਾ ਕੁਝ ਹੀ ਦੇਖ ਰਿਹਾ, ਚਾਹੇ ਤੂੰ ਕਮਰੇ 'ਚ ਆ, ਪਰਦੇ 'ਚ ਆ, ਕਿਤੇ ਆ, ਕਿੱਦਾਂ ਦੀ। ਇੱਥੋਂ ਤੱਕ ਤੇ ਗੁਰੂ ਅਰਜਨ ਦੇਵ ਮਹਾਰਾਜ ਨੇ ਬਾਣੀ 'ਚ ਕਹਿ ਤਾ, ਮਨਸਾ ਵਾਚਾ ਕਰਮਣਾ ਮੈਂ ਦੇਖੇ ਦੋਜਕ ਜਾਤ। ਤੁਹਾਡਾ ਮਨ ਕਰਕੇ ਮਾੜਾ ਸੋਚਿਆ ਵੀ ਰੱਬ ਦੀ ਦਰਗਾਹ 'ਚ ਨੋਟ ਹੁੰਦਾ ਵਾ। ਕੀਤਾ ਨਹੀਂ ਤੁਸੀਂ, ਕੇਵਲ ਸੋਚਿਆ ਵੀ ਮੈਂ ਆਹ ਬੰਦੇ ਦਾ ਆਹ ਕਰ ਦੇਣਾ, ਜਾਂ ਮੈਂ ਇੱਦਾਂ ਕਰਦਾ, ਜਾਂ ਇਹਦੀ ਇੱਦਾਂ ਹਤਕ ਕਰਦਾ, ਇਹਨੂੰ ਇੱਦਾਂ ਕਿਸੇ ਦਾ ਕੁਛ ਮਾੜਾ ਕਰਦਾ, ਕੇਵਲ ਸੋਚਿਆ। ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਵੀ ਉਹ ਵੀ ਵਾਹਿਗੁਰੂ ਦੀ ਦਰਗਾਹ 'ਚ ਲਿਖਿਆ ਗਿਆ ਵੀ ਤੂੰ ਇੱਥੇ ਮਾੜਾ ਸੋਚਿਆ ਕਿਸੇ ਦਾ, ਕੀਤਾ ਨਹੀਂ, ਕੇਵਲ ਸੋਚਿਆ। ਕਿਉਂ? ਕਰਮ ਪ੍ਰਧਾਨ ਜੂਨੀ ਹੈ ਨਾ ਇਹ। ਇਹ ਜਿੱਦਾਂ ਦੇ ਕਰਮ ਕਰਦੇ ਆ, ਉੱਦਾਂ ਦੇ ਭੋਗਣੇ ਪੈਂਦੇ ਆ। ਹੁਣ ਆਪਾਂ ਸਾਰੇ, ਤੁਸੀਂ ਮੈਂ, ਕਰਮਾਂ ਦੇ ਬੱਝੇ ਆਉਂਦੇ ਆ, ਤੇ ਜਿਨ੍ਹਾਂ ਦਾ ਆਪਾਂ ਦਿਨ ਮਨਾ ਰਹੇ ਹਾਂ, ਯਾਦ ਮਨਾ ਰਹੇ ਹਾਂ, ਸਾਧੂ ਜਨ, ਇਹਨਾਂ ਨੂੰ ਰੱਬ ਆਪ ਭੇਜਦਾ। ਬਾਣੀ ਕਹਿੰਦੀ, ਸਾਧ ਪਠਾਏ ਆਪ ਹਰ। ਸਾਧੂਆਂ ਨੂੰ ਪਰਮਾਤਮਾ ਆਪ ਧਰਤੀ ਤੇ ਭੇਜਦਾ। ਕਾਹਦੇ ਲਈ ਭੇਜਦਾ?
ਆਪ ਜਪਣਾ ਤੇ ਹੋਰਾਂ ਨੂੰ ਜਪਾਉਣਾ, ਆਪ ਜੁੜਨਾ ਤੇ ਹੋਰਾਂ ਨੂੰ ਜੋੜਨਾ। ਜਿੱਦਾਂ ਬਾਬਾ ਚਰਨ ਦਾਸ ਜੀ ਮਹਾਰਾਜ, ਬਾਬਾ ਹਰਨਾਮ ਦਾਸ ਜੀ ਮਹਾਰਾਜ, ਜਿਨ੍ਹਾਂ ਨੇ ਕਿਰਪਾ ਕੀਤੀ ਸਾਡੇ ਇਲਾਕੇ 'ਤੇ, ਆਪ ਜੁੜੇ। ਅੱਜ ਜੇ ਆਪਾਂ ਉਹਨਾਂ ਦਾ ਦਿਨ ਮਨਾ ਰਹੇ ਹਾਂ ਨਾ, ਤੇ ਜੁੜ ਰਹੇ ਹਾਂ ਮਹਾਰਾਜ ਦੇ ਨਾਲ। ਸਵੇਰ ਤੋਂ 7 ਰੋਜ਼ਾਂ ਤੋਂ ਹਜ਼ਾਰਾਂ ਹੀ ਲੱਖਾਂ ਹੀ ਸੰਗਤਾਂ ਨਤਮਸਤਕ ਹੋਈਆਂ। ਕੋਈ ਇੱਕ ਵੀ ਉਪਦੇਸ਼ ਮਹਾਰਾਜ ਦਾ ਹਿਰਦੇ 'ਚ ਵਸਾ ਕੇ ਲੈ ਗਿਆ ਤੇ ਉਹਦਾ ਜੀਣਾ ਤੇ ਇਸ ਗੁਰੂ ਘਰੇ ਆਉਣਾ ਸਫਲਾ ਹੋ ਜਾਣਾ। ਬਾਣੀ ਕਹਿੰਦੀ, ਕਿਣਕਾ ਇੱਕ ਜਿਸ ਜੀ ਵਸਾਵੈ ਤਾਂ ਕੀ ਮਹਿਮਾ ਗਣੀ ਨਾ। ਜਿਹਦੇ ਹਿਰਦੇ 'ਚ ਇੱਕ ਵੀ ਕਿਣਕਾ ਵਾਹਿਗੁਰੂ ਦੇ ਨਾਮ ਦਾ ਵਸ ਗਿਆ। ਇਹ ਜਿਹੜੇ ਰੱਬ ਦੇ ਪਿਆਰੇ ਸਾਧੂ ਆ, ਇਹਨਾਂ ਨੂੰ ਪਰਮਾਤਮਾ ਆਪ ਭੇਜਦਾ ਦੁਨੀਆ ਨੂੰ ਭੁੱਲਿਆਂ ਭਟਕਿਆਂ ਨੂੰ ਸਿੱਧੇ ਰਾਹ ਪਾਉਣ ਲਈ। ਹੁਣ ਜਿਵੇਂ ਸੰਸਾਰੀ ਤੌਰ 'ਤੇ ਬਾਣੀ ਕਹਿੰਦੀ, ਸੰਤ ਹਰੀ ਕੇ ਬਾਰਕੇ ਸੰਤ ਹਰੀ ਕੇ ਪੂਤ। ਜਿਹੜੇ ਰੱਬ ਸਾਧੂ ਨੇ ਨਾ, ਉਹ ਰੱਬ ਦੇ ਪੁੱਤ ਨੇ। ਹੁਣ ਸੰਸਾਰੀ ਤੌਰ 'ਤੇ ਆਪਾਂ ਵਿਚਾਰ ਕਰੀਏ ਵੀ ਬੰਦਾ ਜੋ ਵੀ ਆਪਦੀ ਜ਼ਿੰਦਗੀ 'ਚ ਪੂੰਜੀ ਕਮਾਉਂਦਾ, ਚਾਹੇ ਉਹ ਜ਼ਮੀਨ ਜਾਇਦਾਦ, ਕੋਠੀਆਂ, ਕਾਰਾਂ, ਜੋ ਵੀ ਆ ਪਦਾਰਥਵਾਦੀ, ਉਹਦਾ ਮਾਲਕ ਕੌਣ ਹੁੰਦਾ? ਉਹਦਾ ਪੁੱਤ ਹੁੰਦਾ। ਜੇ ਕੋਈ MLA ਆ ਤਾਂ ਉਹਦਾ ਜਵਾਕ ਵੀ ਉਹ MLA ਜਿੰਨੀ ਪਾਵਰ ਰੱਖਦਾ। ਜਿੰਨੀਆਂ ਪਾਵਰਾਂ ਇਨਸਾਨ ਕੋਲ ਹੁੰਦੀਆਂ, ਉਨੀਆਂ ਹੀ ਉਹਦੀ ਔਲਾਦ ਕੋਲੇ। ਜੋ ਕੁਝ ਵੀ ਜਿੰਨੀ ਸਮਰੱਥਾ ਉਹਦੀ ਆ, ਉਨੀ ਉਹਦੀ ਗਾਂਹ ਔਲਾਦ ਦੀ ਹੁੰਦੀ। ਇਸੇ ਤਰ੍ਹਾਂ ਜਿੰਨੀ ਕਿਰਪਾ ਰੱਬ ਦੀ ਆ, ਜਿੰਨੀ ਸਮਰੱਥਾ ਰੱਬ ਦੀ ਆ, ਉਨੀ ਉਹਦੇ ਪਿਆਰਿਆਂ ਦੀ ਆ। ਪੁੱਤ ਨੇ ਨਾ ਮਹਾਰਾਜ ਦੇ। ਧੰਨ ਬਾਬਾ ਚਰਨ ਦਾਸ ਮਹਾਰਾਜ ਜੀ, ਅਨੇਕਾਂ ਹੀ ਕੌਤਕ ਇਸ ਧਰਤੀ 'ਤੇ ਕੀਤੇ ਮਹਾਰਾਜ ਨੇ। ਜਿਹਨੂੰ ਸਾਰੀ ਜਗ੍ਹਾ ਤੋਂ ਜਵਾਬ ਹੋ ਗਿਆ, ਕਿਤੋਂ ਕੁਛ ਨਹੀਂ ਸੀ ਮਿਲਦਾ। ਬਾਣੀ ਕਹਿੰਦੀ ਹੈ ਨਾ, ਮੇਰੀ ਬਾਂਧੀ ਭਗਤ ਛਡਾਵੇ। ਭਗਤ ਹੋਣਾ ਔਖਾ, ਆਪ ਦਾ ਆਪ ਮਾਰਨਾ ਪੈਂਦਾ। ਅਸਲ 'ਚ ਨਾ ਧਰਮ ਕੇਵਲ ਦਿਖਾਵਾ ਹੋ ਗਿਆ, ਵਿੱਚੇ ਅਸੀਂ ਸਾਰੇ ਹਾਂ। ਧਰਮ ਕਮਾਉਣਾ ਪੈਂਦਾ ਜੀਵਨ ਦੇ ਵਿੱਚ। ਕਮਾਉਣਾ ਕਿਵੇਂ ਆ? ਲੋਭ ਲਾਲਸ ਜਿੰਨਾ ਤੱਕ ਮੈਂ ਬੋਲਦੀ ਨਾ ਬੰਦੇ ਦੇ ਅੰਦਰ, ਓਨਾ ਤੱਕ ਪਰਮਾਤਮਾ ਕਹਿੰਦਾ ਤੂੰ ਨਜ਼ਰ ਨਹੀਂ ਆਉਂਦਾ। ਜਿੱਦਣ ਮੈਂ ਨੂੰ ਮਾਰ ਲੈਂਦਾ ਬੰਦਾ, ਉਦਣ ਫਿਰ ਘਟ ਘਟ ਮੈਂ ਹਰਜੂ ਵਸੇ, ਰੱਬ ਤੇ ਸਾਰੀ ਜਗ੍ਹਾ ਹੀ ਆ। ਬਾਣੀ ਵੀ ਕਹਿੰਦੀ ਨਾ, ਸਭ ਮੈਂ ਜੋਤ ਜੋਤ ਹੈ ਸੋਏ ਤਿਸ ਕੇ ਚਾਨਣ ਸਭ ਮਾਹਿ। ਜੋਤ ਸਾਰਿਆਂ ਦੇ ਵਿੱਚ ਆ ਰੱਬ ਦੀ। ਹੁਣ ਕਿਸੇ ਨੇ ਉਸ ਜੋਤ ਨੂੰ ਪਛਾਣ ਲਿਆ ਤੇ ਕਿਸੇ ਨੇ ਅਣਗੌਲਿਆ ਕਰ ਲਿਆ। ਬੁੱਲ੍ਹਿਆ ਰੱਬ ਤੈਥੋਂ ਵੱਖ ਨਹੀਂ, ਤੇਰੀ ਵੇਖਣ ਵਾਲੀ ਅੱਖ ਨਹੀਂ। ਬਸ ਉਹ ਨੇਤਰ ਜਿਨ੍ਹਾਂ ਦੇ ਵਾਹਿਗੁਰੂ ਕਿਰਪਾ ਕਰ ਦਿੰਦਾ, ਬਖਸ਼ ਦਿੰਦਾ, ਆਪ ਦਾ ਆਪ ਗਵਾ ਕੇ ਧਰਮੀ ਹੁਣ 2 ਦਿਨ ਗੁਰਦੁਆਰੇ ਬਾਅਦ 'ਚ ਜਾਂਦੇ ਹਾਂ ਤੇ ਨੁਕਸ ਪਹਿਲਾਂ ਕੱਢ ਦਿੰਦੇ ਹਾਂ ਜਾ ਕੇ। ਅੱਜ ਜੀ ਗ੍ਰੰਥੀ ਨੇ ਅਰਦਾਸ ਲੇਟ ਕੀਤੀ, ਅੱਜ ਮਹਾਰਾਜ ਦਾ ਪ੍ਰਕਾਸ਼ ਲੇਟ ਕੀਤਾ, ਜਾਂ ਅੱਜ ਫਲਾਣੀ ਜਗ੍ਹਾ ਫਲਾਣੇ ਨੇ ਇੱਦਾਂ ਕੀਤਾ, ਇੱਦਾਂ ਕੀਤਾ। ਜਿਨ੍ਹਾਂ ਚੀਜ਼ਾਂ ਦੇ ਮਗਰ ਆਪਾਂ ਭੱਜੇ ਫਿਰਦੇ ਨਾ, ਇਹ ਧਰਮ ਨਹੀਂ ਗਾ। ਧਰਮ ਦੇ ਵਿੱਚ ਤੇ ਇਹ ਵੀ ਆਉਂਦਾ ਵੀ ਜੇ ਤੁਸੀਂ ਕਿਸੇ ਦਾ, ਬੇਸ਼ੱਕ ਉਹ ਗਲਤ ਆ, ਜੇ ਤੁਸੀਂ ਉਹਦਾ ਦਿਲ ਦੁਖਾਉਂਦੇ ਹੋ ਨਾ, ਤੁਸੀਂ ਧਰਮੀ ਨਹੀਂ ਗੇ, ਤੁਹਾਨੂੰ ਉਹਦਾ ਵੀ ਪਾਪ ਲੱਗਣਾ। ਗੁਰੂ ਨਾਨਕ ਮਹਾਰਾਜ ਜਗ੍ਹਾ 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 ਗਏ, ਕਿੰਨੀ ਬਾਣੀ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ, ਕਿੱਦਾਂ ਦੇ ਦੰਮੀ ਪਖੰਡੀ ਮਲਕ ਭਾਗੋ ਵਰਗੇ, ਸੱਜਣ ਠੱਗ ਵਰਗੇ, ਵਲੀ ਕੰਧਾਰੀ ਵਰਗੇ ਦੁਨੀਆ 'ਤੇ ਤੁਰੇ ਫਿਰਦੇ ਸੀ, ਪਰ ਕਿਸੇ ਨੂੰ ਮਾੜਾ ਨਹੀਂ ਕਿਹਾ ਮਹਾਰਾਜ ਨੇ, ਪਿਆਰ ਨਾਲ ਸਮਝਾਇਆ, ਮਿਹਰ ਦੀ ਦ੍ਰਿਸ਼ਟੀ ਕੀਤੀ, ਸਾਰੇ ਤਾਰਤੇ, ਕੌਡੇ ਰਾਖਸ਼ ਵਰਗੇ ਤਾਰਤੇ। ਕਿਸੇ ਧਰਮ ਨੂੰ, ਕਿਸੇ ਮਜ਼ਹਬ ਨੂੰ, ਕਿਸੇ ਕੌਮ ਨੂੰ, ਕਿਸੇ ਚੀਜ਼ ਨੂੰ ਮਾੜਾ ਨਹੀਂ ਕਿਹਾ ਮਹਾਰਾਜ। ਨਾਨਕ ਨੀਚੇ ਨੀਚ ਕਿਹਾ ਉਹਨੇ ਤੇ ਵਿਚਾਰਾਂ ਨੂੰ ਮਾੜਾ ਕਿਹਾ ਮਹਾਰਾਜ। ਨਾਨਕ ਨੀਚ ਕਹੇ ਵਿਚਾਰ। ਵਿਚਾਰ ਕਿਸੇ ਦੇ ਵੀ ਮਾੜੇ ਹੋ ਸਕਦੇ ਆ, ਚਾਹੇ ਉਹ ਹਿੰਦੂ ਆ, ਚਾਹੇ ਉਹ ਮੁਸਲਿਮ ਆ, ਚਾਹੇ ਉਹ ਸਿੱਖ ਆ, ਤੇ ਵਿਚਾਰ ਗੁਰੂ ਦੀ ਕਿਰਪਾ ਨਾਲ ਹੀ ਸਹੀ ਹੋਣੇ ਆ। ਅੱਜ ਪਾਠ 5 ਦਿਨ ਬਾਅਦ 'ਚ ਕਰਦੇ ਹਾਂ ਤੇ ਕਿੰਤੂ ਪਰੰਤੂ ਪਹਿਲਾਂ ਸ਼ੁਰੂ ਹੋ ਜਾਂਦੀ ਹੈ। ਇਹੀ ਚੀਜ਼ਾਂ ਜਿਹੜੀਆਂ ਸਾਨੂੰ ਪਰਮਾਤਮਾ ਨਾਲੋਂ ਤੋੜੀ ਜਾਂਦੀਆਂ, ਇਹ ਜਨਮ ਵਾਰ-ਵਾਰ ਨਹੀਂ ਮਿਲਣਾ। ਇਹ ਤੁਹਾਨੂੰ ਰੱਬ ਨੇ ਲੋਕਾਂ 'ਚ ਨੁਕਸ ਕੱਢਣ ਲਈ ਨਹੀਂ ਭੇਜਿਆ ਜਾਂ ਕਿਸੇ ਦੇ ਔਗਣ ਦੇਖਣ ਲਈ ਨਹੀਂ ਭੇਜਿਆ, ਕਿਸੇ ਦੀ ਨਿੰਦਿਆ ਕਰਨ ਲਈ ਨਹੀਂ ਭੇਜਿਆ। ਮਹਾਰਾਜ ਤੇ ਕਹਿੰਦੇ ਤੇਰੇ ਸਾਹ ਸਾਹ ਦਾ ਲੇਖਾ ਲੈਣਾ ਮੈਂ, ਤੂੰ ਕੀ ਕੀਤਾ, ਤੂੰ ਕਿਸੇ ਦੇ ਕੰਮ ਆਇਆ ਤਾਂ ਦੱਸ, ਤੂੰ ਕਿਸੇ ਪਿਆਸੇ ਨੂੰ ਜਲ ਛਕਾਇਆ ਤਾਂ ਦੱਸ, ਕਿਸੇ ਦੁਖੀ ਦੇ ਮਲਮ ਪੱਟੀ ਕੀਤੀ ਤਾਂ ਦੱਸ। ਖੈਰ ਪਰਮਾਤਮਾ ਕਿਰਪਾ ਕਰਨ। ਆਪ ਜੀ ਸਵੇਰ ਤੋਂ ਹਾਜ਼ਰੀਆਂ ਭਰ ਰਹੇ ਹੋ। ਇਹ ਐਸੇ ਪਿਆਰੇ ਜਿਨ੍ਹਾਂ ਦਾ ਆਪਾਂ ਦਿਨ ਮਨਾ ਰਹੇ ਹਾਂ, ਸ਼੍ਰੀ ਮਾਨ ਸੰਤ ਬਾਬਾ ਹਰਨਾਮ ਦਾਸ ਜੀ, ਬਾਬਾ ਰਾਮ ਆਸਰੇ ਜੀ, ਬਾਬਾ ਸ਼ਾਂਤੀ ਦਾਸ ਜੀ, ਬਾਬਾ ਪ੍ਰਕਾਸ਼ ਮੁਨੀ ਜੀ ਮਹਾਰਾਜ, ਜਿਨ੍ਹਾਂ ਨੇ ਕਿਰਪਾ ਕੀਤੀ, ਲੰਮਾ ਸਮਾਂ ਤਪ ਤਪੱਸਿਆ ਕੀਤੀ। ਜਿੱਦਾਂ ਸਵੇਰੇ ਗਿਆਨੀ ਭਗਵਾਨ ਸਿੰਘ ਜੀ ਜੌਹਲ ਕਹਿ ਰਹੇ ਸੀ, ਹੁਣ ਬਾਬਾ ਹਰਨਾਮ ਦਾਸ ਜੀ 45 'ਚ ਮਹਾਰਾਜ ਪੂਰੇ ਹੋ ਗਏ, ਬਾਬਾ ਚਰਨ ਦਾਸ ਜੀ 45 ਤੋਂ ਲੈ ਕੇ ਤੇ 77 78 ਤੱਕ ਬਾਬਾ ਰਾਮਦਾਸ ਮਹਾਰਾਜ ਜੀ, 80 ਤੱਕ ਹੀ ਮੰਨ ਲਓ ਲਗਭਗ, ਪੱਕਾ ਨਹੀਂ ਪਤਾ ਵੀ ਮਹਾਰਾਜ ਇੱਥੇ ਹਾਜ਼ਰ ਰਹੇ। ਹੁਣ 80 ਤੱਕ ਉਦੋਂ ਸਾਡੇ ਵੀ ਕੋਈ ਬਜ਼ੁਰਗ ਹੋਣਗੇ, ਕਿਸੇ ਦਾ ਦਿਨ ਮਨਾਉਂਦੇ ਆਪਾਂ? ਨਹੀਂ ਮਨਾਉਂਦੇ। ਹੱਦ ਪਿਓ ਯਾਦ ਆ, ਦਾਦਾ ਯਾਦ ਆ, ਪੜਦਾਦਾ ਯਾਦ ਹੋਊਗਾ ਜਾਂ ਲੱਕੜ ਦਾਦਾ ਜਾਂ ਮੱਕੜ ਦਾਦਾ। ਪਰ ਬਾਣੀ ਕਹਿੰਦੀ ਆ, ਜੋ ਕੁਝ ਦੇਖਦੇ ਹੋ ਇਹ ਸਭ ਕੁਝ ਖਤਮ ਹੋ ਜਾਣਾ। ਇੱਥੇ ਵੱਡੇ ਵੱਡੇ ਰਾਵਣ ਵਰਗੇ ਆ ਗਏ, 1 ਲੱਖ ਪੂਤ 1.25 ਲੱਖ ਨਾਤੀ, ਤੈ ਰਾਵਣ ਘਰ ਦੀਆ ਨਾ ਬਾਤੀ। ਉਹਦਾ ਦੀਵਾ ਜਗਾਉਣ ਵਾਲਾ ਵੀ ਕੋਈ ਨਹੀਂ, ਕੋਈ ਨਹੀਂ ਯਾਦ ਕਰਦਾ। ਕਿੰਨਾਂ ਨੂੰ ਯਾਦ ਕਰਦੀ ਆ ਦੁਨੀਆ, ਕਿੰਨਾਂ ਦੇ ਦਿਨ ਮਨਾਉਂਦੇ? ਬਾਣੀ ਕਹਿੰਦੀ ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ। ਜਿਹਨੇ ਚੰਗੇ ਕਰਮ ਕੀਤੇ, ਜਿਹਨੇ ਪਰਮਾਤਮਾ ਦਾ ਨਾਮ ਜਪਿਆ, ਉਹਨਾਂ ਨੂੰ ਯਾਦ ਕਰਦੇ ਹਾਂ ਆਪਾਂ। ਮੇਰੀ ਮੇਰੀ ਵਾਲੇ ਬਹੁਤ ਆਏ ਇੱਥੇ। ਮੇਰੀ ਮੇਰੀ ਕੈਰੋ ਕਰਤੇ ਦੁਰਯੋਧਨ ਸੇ ਭਾਈ, 12 ਯੋਜਨ ਛਤਰ ਝਲੇਥਾ ਦੇਹੀ ਗਿਰਜ ਨਾ ਖਾਈ। ਸਰਬ ਸੋਇਨੇ ਕੀ ਲੰਕਾ ਹੋਤੀ ਰਾਵਣ ਸੇ ਅਧਿਕਾਈ, ਕਹਾਂ ਭਇਓ ਦਰ ਬਾਂਧੇ ਹਾਥੀ ਖਿਨ ਮੈਂ ਭਈ ਪਰਾਈ। 12 ਯੋਜਨ ਤੱਕ ਮਹਾਰਾਜ ਕਹਿੰਦੇ ਕੈਰਵਾਂ ਦਾ ਛਤਰ ਝੁੱਲਦਾ ਸੀ। 100 ਕੋਹ 'ਚ ਇੱਕ ਯੋਜਨ ਆਉਂਦਾ ਜੀ, ਕਿੱਥੋਂ ਤੱਕ ਰਾਜ ਭਾਗ ਹੋਊਗਾ ਉਹਨਾਂ ਦਾ। 12 ਯੋਜਨ ਛਤਰ ਝੁੱਲਦਾ ਸੀ ਤੇ ਮਹਾਰਾਜ ਕਹਿੰਦੇ ਅਖੀਰ ਦੇਹੀ ਗਿਰਜ ਨਾ ਖਾਈ। ਗਿਰਜਾਂ ਨੇ ਵੀ ਦੇਹੀ ਨਹੀਂ ਖਾਧੀ ਵੀ ਆ ਧਰਮੀ ਬੰਦੇ ਨੇ, ਇਹਨਾਂ ਨੇ ਆਪਣੇ ਭਰਾਵਾਂ ਦਾ ਹੱਕ ਖਾਧਾ, ਇਹਨਾਂ ਨੇ ਆਪਣੇ ਭਾਈਚਾਰੇ ਨਾਲ ਫਰੇਬ ਕੀਤਾ, ਅਧਰਮੀਆਂ ਦੀ ਦੇਹੀ ਵੀ ਨਹੀਂ ਖਾਧੀ। ਸਰਬ ਸੋਇਨੇ ਕੀ ਲੰਕਾ ਹੋਤੀ। ਵੱਡੇ ਵੱਡੇ ਅਮੀਰ ਆਏ ਦੁਨੀਆ ਤੇ ਚਲੇ ਜਾਣਾ ਸਾਰਿਆਂ ਨੇ, ਚਲ ਗਏ, ਪਰ ਰਾਵਣ ਜਿੱਡਾ ਅਮੀਰ ਤਾਂ ਨਹੀਂ ਕੋਈ ਦੁਨੀਆ ਤੇ। ਇੱਥੇ ਹੋਣਗੇ ਜਿਨ੍ਹਾਂ ਕੋਲੇ ਕਿਲੋ, 2 ਕਿਲੋ, 3 ਕਿਲੋ, 5 ਕਿਲੋ ਸੋਨਾ ਹੋਊਗਾ, ਉਹਦਾ ਸ਼ਹਿਰ ਹੀ ਸੋਨੇ ਦਾ। ਮਹਾਰਾਜ ਕਹਿੰਦੇ ਸਰਬ ਸੋਇਨੇ ਕੀ ਲੰਕਾ ਹੋਤੀ ਰਾਵਣ ਸੇ ਅਧਿਕਾਈ। ਉਹ ਤੋਂ ਵੱਧ ਕੇ ਕੋਈ ਅਮੀਰ ਹੋ ਸਕਦਾ ਦੁਨੀਆ ਤੇ? ਜੇ ਬੰਦੇ ਨੂੰ ਲੱਗਦਾ ਹੋਵੇ ਵੀ ਮੈਂ ਬਾਹਲੇ ਪੈਸੇ ਕਮਾ ਲੂੰਗਾ ਜਾਂ ਮੈਂ ਜ਼ਿਆਦਾ ਅਮੀਰ ਹੋ ਕੇ ਦੁਨੀਆ ਤੇ ਆਪਦਾ ਨਾਮ ਕਮਾ ਲੂੰਗਾ, ਪਰ ਨਹੀਂ। ਸਰਬ ਸੋਇਨੇ ਕੀ ਲੰਕਾ ਹੋਤੀ ਰਾਵਣ ਸੇ ਅਧਿਕਾਈ, ਕਹਾਂ ਭਇਓ ਦਰ ਬਾਂਧੇ ਹਾਥੀ। ਜਿੱਦਣ ਹੰਕਾਰ ਆਇਆ ਨਾ, ਖਿਨ ਮੈਂ ਭਈ ਪਰਾਈ। ਦੀਵਾ ਜਗਾਉਣ ਵਾਲਾ ਵੀ ਨਹੀਂ ਛੱਡਿਆ ਰੱਬ ਨੇ ਕੋਈ। ਬੰਦਾ ਬਾਹਲੀ ਜ਼ਿੰਦਗੀ ਹੰਕਾਰ 'ਚ ਕੱਢ ਦਿੰਦਾ ਵੀ ਸ਼ਾਇਦ ਮੈਂ ਹੀ ਕਰਦਾ, ਮੇਰੇ ਕੀਤੇ ਹੀ ਹੋਣਾ, ਮੈਂ ਨਾ ਕਰੂੰ ਤੇ ਹੋਰ ਕੌਣ ਕਰੂ। ਮੈਂ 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 ਸਾਰੀ ਜ਼ਿੰਦਗੀ ਇਸੇ 'ਚ ਤੁਰਿਆ ਫਿਰਦਾ ਬੰਦਾ। ਪਰ ਹਰਜੂ ਹੰਕਾਰ ਨਾ ਭਾਵੇ, ਰੱਬ ਨੂੰ ਹੰਕਾਰ ਨਹੀਂ ਭਾਉਂਦਾ ਕਦੇ ਵੀ। ਇਹ ਜਿਹੜੇ ਦਿਨ ਨੇ ਨਾ, ਉਹਨਾਂ ਦੇ ਮਨਾਏ ਜਾਂਦੇ ਆ ਜਿਨ੍ਹਾਂ ਨੇ ਆਪ ਦਾ ਆਪ ਖਤਮ ਕੀਤਾ ਤੇ ਪਰਮਾਤਮਾ ਨੂੰ ਤੂੰ ਤੂੰ ਤੱਕਿਆ।
ਆ ਕਾਹਦੇ ਨੇ ਵੈਰ ਵਿਰੋਧ ਦੁਨੀਆ ਤੇ, ਕਾਹਦੀਆਂ ਦੁਸ਼ਮਣੀਆਂ? ਮਹਾਰਾਜ ਕਹਿੰਦੇ ਵੀ ਬੰਦਾ ਜਿਹੜਾ ਇੱਥੇ ਰਾਤ ਕੱਟਣ ਆਇਆ, ਪ੍ਰਾਣੀ ਤੂੰ ਆਇਆ ਲਾਹਾ ਲੈਣ ਲੱਗਾ, ਕਿਤ ਕੋ ਕੱਫੜੇ ਮੁੱਕਦੀ ਚੱਲੀ ਰੈਣ। ਤੇਰੀ ਰਾਤ ਮੁੱਕਦੀ ਜਾਂਦੀ ਆ ਬੰਦਿਆ, ਤੂੰ ਰਾਹੀ ਆ, ਇੱਥੇ ਰਾਤ ਕੱਟਣ ਆਇਆ। ਹੁਣ ਆਪਾਂ ਕਿਤੇ ਤੀਰਥ ਯਾਤਰਾ 'ਤੇ ਜਾਂ ਕਿਤੇ ਰਿਸ਼ਤੇਦਾਰੀ 'ਚ ਜਾਈਏ ਜਾਂ ਕਿਤੇ ਵੀ ਬਾਹਰ ਪਿਕਨਿਕ 'ਤੇ ਬੰਦਾ ਜਾਂਦਾ, ਉੱਥੇ ਇੱਕ ਜਾਂ ਦੋ ਰਾਤਾਂ ਕੱਟਣ ਜਾਂਦਾ ਅਤੇ ਉੱਥੇ ਜਾ ਕੇ ਬੰਦਾ ਵੈਰ ਪਾਈ ਫਿਰੇ, ਮੈਂ ਇੱਦਾਂ ਕਰਨਾ, ਮੈਂ ਆਹ ਕਰਨਾ, ਮੈਂ ਉਹ ਕਰਨਾ, ਜੇ ਕਰਨਾ, ਇਹਨੇ ਮੇਰਾ ਮਾੜਾ ਕਰਤਾ, ਮੈਂ ਇਹਦਾ ਆਹ ਕਰ ਦੇਣਾ। ਇੱਥੇ ਆਪਾਂ ਵੀ ਸਾਰੇ ਰਾਤ ਕੱਟਣ ਆਏ, ਐਵੇਂ ਵਾਧੂ ਦੇ ਵੈਰ ਵਿਰੋਧ ਚੱਕੀ ਫਿਰਦੇ ਹਾਂ, ਦਿਮਾਗਾਂ 'ਤੇ ਬੋਝ ਲੋਡ ਚੱਕੀ ਫਿਰਦੇ ਹਾਂ, ਟੈਨਸ਼ਨ।
ਕਪੂਰਥਲਾ ਤੋਂ ਲੰਘ ਤੋਂ ਜਿਹੜੀ ਖਾਲਸਾ ਬੀਰ ਕੱਢੀ ਗਈ ਸੀ ਤੇ ਗੁਰਦੁਆਰਾ ਸਾਹਿਬ ਦੁਰਗਾਪੁਰ ਤੋਂ ਗੁਰੂ ਗ੍ਰੰਥ ਸਾਹਿਬ ਸਰੂਪ ਵੀ ਦਿੱਤੇ ਗਏ, ਕੀ ਕਾਰਨ?
ਇਹ ਮੇਰੇ ਖਿਆਲ ਹੈ ਜੀ, ਉਹ ਜਿਹੜੀਆਂ ਚੀਜ਼ਾਂ ਕੁਛ ਕੁਛ ਨੇ ਉਹਨਾਂ ਨੂੰ ਆਪਣੀ, ਇਹ ਗੁਰੂ ਮਹਾਰਾਜ ਦੇ ਸਭ ਦੇ ਸਾਂਝੇ ਆ, ਪੂਰੀ ਦੁਨੀਆ ਦੇ ਸਾਂਝੇ ਆ, ਪਰ ਉਹਨਾਂ ਨੇ ਕਈਆਂ ਨੇ ਆਪਣੀ ਜਗੀਰ ਸਮਝ ਬੈਠੇ ਇਹੋ ਜਿਹੀਆਂ ਚੀਜ਼ਾਂ ਨੂੰ। ਮੇਰਾ ਖਿਆਲ ਹੈ ਕਿ ਉਹਨਾਂ ਨੂੰ ਅੱਗੇ ਵੀ ਬਹੁਤ ਵੱਡਾ ਪਾਪ ਲੱਗ ਰਿਹਾ, ਉਹਨਾਂ ਨੇ ਬਹੁਤ ਵੱਡੇ ਗੁਨਾਹ ਕੀਤੇ, ਪਰ ਇਹੋ ਜਿਹੀਆਂ ਹਰਕਤਾਂ ਕਰ ਕਰਕੇ ਮੇਰਾ ਖਿਆਲ ਹੈ ਕਿ ਹੋਰ ਗੁਰੂ ਦੇ ਪਾਪਾਂ ਦੇ ਭਾਗੀ ਬਣ ਰਹੇ ਆ। ਕਿਉਂਕਿ ਇਹ ਇੱਕ ਪਾਸੇ ਕਹਿ ਰਹੇ ਕਿ ਸਾਡੀ ਸਰਕਾਰ ਲਿਆਓ, ਅਸੀਂ ਬੰਦੀ ਸਿੰਘ ਰਿਹਾਅ ਕਰਾਉਣੇ, ਤੇ ਬੰਦੀ ਸਿੰਘਾਂ ਦਾ ਮਾਰਚ ਨਿਕਲ ਰਿਹਾ, ਉਹਦੇ ਝਿੜਕੇ ਪਾਏ ਜਾ ਰਹੇ ਆ, ਉਹ 'ਚ ਗੁਰੂ ਮਹਾਰਾਜ ਦਾ ਸਰੂਪ ਨਾ ਦਿੱਤਾ ਜਾਣਾ ਬਹੁਤ ਵੱਡੀ ਜਿਹੜੀ ਦੁਖਦਾਈ ਵੀ ਆ ਤੇ ਮੰਦਭਾਗੀ ਗੱਲ ਹੈ। ਇਹ ਜੀ ਗੁਰੂ ਘਰ ਤੇ ਮੱਥਾ ਟੇਕਣਾ ਹਰੇਕ ਸਿੱਖ ਦਾ ਫਰਜ਼ ਹੈ। ਇਹ ਬੜਾ ਵੱਡਾ ਸਮਾਗਮ ਸੀ, 6-7 ਦਿਨ ਤੋਂ ਚੱਲਿਆ ਆ ਰਿਹਾ ਸੀ ਤੇ ਅਸੀਂ ਆਪਣੇ ਆਪ ਨੂੰ ਇੱਥੇ ਹਾਜ਼ਰੀ ਲਵਾ ਕੇ ਬੜਾ ਵਡਭਾਗਾ ਸਮਝਦੇ ਹਾਂ ਕਿ ਜਿਹੜੇ ਮਹਾਂਪੁਰਸ਼ਾਂ ਦੇ ਚਰਨਾਂ 'ਚ ਹਾਜ਼ਰੀ ਲੱਗਣ ਨਾਲ ਕਈ ਜਨਮਾਂ ਦੇ ਪਾਪ ਧੋਤੇ ਜਾਂਦੇ ਆ। ਇਸ ਕਰਕੇ ਇਹ ਇੱਕ ਬਹੁਤ ਸੰਗਤਾਂ ਨੂੰ ਵੀ ਬਹੁਤ ਬਹੁਤ ਵਧਾਈ ਹੈ ਕਿ ਇਹ ਜਿਹੜਾ ਤਿਉਹਾਰ ਵੱਡੇ ਪੱਧਰ ਤੇ ਗੁਰਮਤਿ ਸਮਾਗਮ ਹੋਇਆ, ਵੱਡੇ ਪੱਧਰ ਤੇ ਮਨਾਇਆ ਗਿਆ। ਇਹਦੇ ਤੋਂ ਵੱਧ ਤੋਂ ਵੱਧ ਸਾਨੂੰ ਸਾਰਿਆਂ ਨੂੰ ਲਾਹਾ ਉਠਾਉਣਾ ਚਾਹੀਦਾ ਤੇ ਸਾਨੂੰ ਆਪਣੇ ਬਾਣੀ ਬਾਣੇ ਨਾਲ ਜੁੜਨਾ ਚਾਹੀਦਾ, ਗੁਰਸਿੱਖੀ ਧਾਰਨ ਕਰਨੀ ਚਾਹੀਦੀ ਹੈ। ਸਾਡੀ ਨੌਜਵਾਨੀ ਨਸ਼ਿਆਂ ਤੋਂ ਬਾਹਰ ਆ ਕੇ ਗੁਰੂ ਦੇ ਲੜ ਲੱਗਣ ਦੀ ਜ਼ਰੂਰਤ ਹੈ। ਸਾਰੇ ਪ੍ਰਧਾਨ ਸਾਹਿਬ ਉਹਨਾਂ ਨਾਲ ਸਾਰਿਆਂ ਨਾਲ ਸਹਿਯੋਗ ਸਲਾਹ ਕਰਕੇ ਜੋ ਵੀ ਸਾਨੂੰ ਇਹ ਤੇ ਕੋਈ ਕਰਨੀ ਪੈਂਦੀ ਆ, ਕੋਈ ਕਿਤੇ ਵੀ ਦਰਖਾਸਤ ਦੇਣੀ ਪੈਂਦੀ ਆ, ਅਕਾਲ ਤਖਤ ਸਾਹਿਬ ਦੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਮਿਲਣਾ ਪੈਂਦਾ ਤੇ ਅਸੀਂ ਜ਼ਰੂਰ ਮਿਲਾਂਗੇ।
ਹਾਂਜੀ ਸਰ, ਅੱਜ ਤੁਸੀਂ KheraBet ਵਿਖੇ ਆਏ ਹੋ, ਕੀ ਕਹਿਣਾ?
ਜੀ, ਮੈਂ ਸਭ ਬਹੁਤ ਵਡਭਾਗੇ ਮਹਿਸੂਸ ਕਰ ਰਹੇ ਹਾਂ ਅੱਜ। ਸਾਰੀ ਸੰਗਤ, ਸਾਰੇ ਸਾਡੇ ਮੋਹਤਬਰ ਸਰਪੰਚ, ਸੰਮਤੀ ਮੈਂਬਰ, ਸਾਰੇ ਜੀ ਇੱਥੇ ਬਾਬਾ ਜੀ ਦਾ ਆਸ਼ੀਰਵਾਦ ਲੈਣ ਆਏ ਆ। ਸਾਰੀਆਂ ਸੰਗਤਾਂ ਦੇ ਨਾਲ ਜਿਹੜਾ ਆ ਆਸ਼ੀਰਵਾਦ, ਮੱਥਾ ਟੇਕਣ ਦਾ ਮੌਕਾ ਮਿਲਿਆ। ਬਹੁਤ ਚੰਗਾ ਵਡਭਾਗਾ ਮਹਿਸੂਸ ਕਰਦੇ। ਸਾਡੇ ਇਸ ਏਰੀਏ ਨੂੰ ਜਿਹੜਾ ਬਾਬਾ ਜੀ ਦਾ ਆਸ਼ੀਰਵਾਦ ਆ, ਹਰ ਔਖੇ ਵੇਲੇ ਅਰਦਾਸ ਤੇ ਚਲੋ ਕੰਮ ਕਰਦੀ ਕਰਦੀ ਏ, ਨਾਲ ਬਾਬਾ ਜੀ ਵੀ ਨਾਲ ਹੋ ਕੇ ਜਿਹੜਾ ਆ ਹਮੇਸ਼ਾ ਸਾਥ ਦਿੰਦੇ ਵੀ ਇਸ ਏਰੀਏ ਤੇ ਬੜਾ ਆਸ਼ੀਰਵਾਦ ਆ, ਉਹ ਬੜੇ ਵਡਭਾਗੇ ਮਹਿਸੂਸ ਕਰਦੇ। ਧੰਨਵਾਦ।